ਹੈਲੋ ਜੀ, ਸਤਿ ਸ਼੍ਰੀ ਅਕਾਲ, welcome to, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਹੁਣ ਜੀ ਮਾਰਨਿੰਗ ਦਾ ਵਕਤ ਆ, ਹੁਣ ਜੀ ਮੈਂ ਤੜਕੇ ਉੱਠੀ ਆ ਤੇ ਤੁਹਾਨੂੰ ਬਾਹਰਲਾ ਨਜ਼ਾਰਾ ਦਿਖਾਉਂਦੀ ਆ ਵੀ ਕਿੱਦਾਂ ਦਾ। ਚਲੋ ਜੀ, ਚੱਲਦੇ ਹਾਂ ਜੀ ਬਾਹਰ। ਹੁਣ ਜੀ ਅਸੀਂ ਚਾਹ ਰੱਖਾਂਗੇ ਸਵੇਰ ਦੀ। ਚਲੋ ਜੀ, ਚਲੋ ਪਾਣੀ ਪਾਵਾਂਗੇ। ਟੂ। ਚਾਹ ਅੱਜ ਵੱਧ ਬਣਨੀ ਕਿਉਂਕਿ ਅੱਜ ਧਨੀਏ ਦੇ ਪਰੌਂਠੇ ਬਣਨੇ ਆ ਤੇ ਉਹ ਰੈਸਪੀ ਜੋਤੀ ਮਾਨ ਫੈਮਿਲੀ ਦੀ ਤੁਹਾਨੂੰ ਮਿਲ ਜੂਗੀ ਥੋੜ੍ਹੇ ਦਿਨਾਂ ਤੱਕ। ਧਨੀਏ ਦੇ ਪਰੌਂਠੇ ਬਣਨੇ, ਤਾਂ ਕਰਕੇ ਅਸੀਂ ਚਾਹ ਵੱਧ ਰੱਖਣੀ ਹੈ ਅੱਜ। ਹੁਣ ਰੱਖਾਂਗੇ ਗੈਸ ਤੇ। ਇਹਦੇ ਪਾਣੀ ਰਿੱਝਣ ਤੱਕ ਵੇਟ ਕਰਦੇ ਹਾਂ। ਤੇ ਇੱਧਰ ਅਸੀਂ ਪਾਣੀ ਰੱਖ ਕੇ ਰਿੱਝਣਾ ਚਾਹ ਦਾ, ਮੈਂ ਤੁਹਾਨੂੰ ਦੱਸੂੰਗੀ ਇਹ 'ਚ ਕੀ ਕੀ ਪਾਉਣਾ। ਇਹਨੂੰ ਰਿੱਝ ਹਜੇ ਮਾੜਾ ਜਿਹਾ। ਤੇ ਅੱਜ ਮੈਨੂੰ ਇੱਕ ਸਪੈਸ਼ਲ ਗਿਫਟ ਮਿਲਣਾ ਹੈ। ਜ਼ਿੰਦਗੀ 'ਚ ਮੈਨੂੰ ਪਹਿਲੀ ਵਾਰ ਗਿਫਟ ਮਿਲਣ ਜਾ ਰਿਹਾ ਹੈ ਮੇਰੀ ਪਸੰਦ ਦਾ, ਤੇ ਤੁਹਾਨੂੰ ਉਹ ਵੀ ਵਲੌਗ ਸਾਂਝਾ ਕਰਾਂਗੇ। ਤੇ ਇਹਦੇ ਪਾਣੀ ਰਿੱਝਣ ਤੱਕ ਇਹ 'ਚ ਆਪਾਂ ਇਲਾਇਚੀਆਂ ਪਾਉਣੀਆਂ ਛੋਟੀਆਂ, ਤੇ ਇਹਦੀ ਰਿੱਝਣ ਤੱਕ ਵੇਟ ਕਰਦੇ ਜਦ ਤੱਕ ਮੈਂ ਝਾੜੂ ਮਾਰਨ ਤੋਂ। ਅਸੀਂ ਸਵੇਰ ਨੂੰ ਮਿਲਦੇ ਜੀ, ਜੋ ਪਰੌਂਠੇ ਬਣਨ ਸਟਾਰਟ ਹੋ ਜੂਗੀ। ਪਾਣੀ ਰਿੱਝ ਰਿਹਾ, ਹੁਣ ਆਪਾਂ ਇਹਦੇ 'ਚ ਇਲਾਇਚੀਆਂ ਪਾਵਾਂਗੇ। ਪਾਣੀ ਰਿੱਝ ਰਿਹਾ ਤੇ ਜਿਹੜੀਆਂ ਆਪਾਂ ਹੁਣ ਇਲਾਇਚੀਆਂ ਕੱਟੀਆਂ ਸੀ ਉਹ ਪਾਵਾਂਗੇ। ਫਿਰ ਹੁਣ ਆਪਾਂ ਇਹਦੇ 'ਚ ਖੰਡ ਪਾਉਣੀ ਆ। ਸਾਡੀ ਖੰਡ ਆ, ਹੁਣ ਇਹ 'ਚ ਆਪਾਂ ਖੰਡ ਪਾਵਾਂਗੇ। ਚ ਖੰਡ ਹੈ ਨਾ ਥੋੜ੍ਹੀ ਘੱਟ ਪੈਂਦੀ ਹੁੰਦੀ। ਇੱਕ, ਦੋ, ਪਾਣੀ ਵੱਧ ਹੈ ਨਾ, ਘੱਟ ਜਾਣੀ ਖੰਡ, ਕਿਉਂਕਿ ਵੱਧ ਪਾ ਦੇਣੀ ਥੋੜ੍ਹੀ, 3 ਚਮਚੇ। ਇਹਦੇ ਰਿੱਝਣ ਤੱਕ ਵੇਟ ਕਰਦੇ ਆ। ਆਹ ਸਾਡਾ ਡੱਡੂ ਆ। ਹੁਣ ਦੁੱਧ ਇਹਦੇ 'ਚ ਆਪਾਂ ਕੱਪ ਵਿੱਚ ਪਾਵਾਂਗੇ।
ਚਾਹ ਸਾਡੀ ਬਣ ਚੁੱਕੀ, ਚੜ੍ਹ ਚੁੱਕਾ, ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਹੁਣ ਮੈਂ ਨਹਾਉਣ ਤੋਂ ਬਾਅਦ ਮਿਲਦੀ ਹਾਂ ਤੇ ਨਾਲੇ ਤੁਹਾਨੂੰ ਦਿਖਾਇਆ ਅੱਜ ਕੀ ਰੋਟੀ ਪਾਣੀ ਬਣੂਗਾ। ਓਕੇ ਜੀ, ਮਿਲਦੇ ਆ ਜੀ ਨਹਾਉਣ ਤੋਂ ਬਾਅਦ। ਹੁਣ ਜੀ ਮੈਂ ਨਹਾ ਲਿਆ ਜੀ, ਟੀ-ਸ਼ਰਟ ਪਾ ਲਈ, ਪਜਾਮਾ ਪਾ ਲਿਆ, ਟੀ-ਸ਼ਰਟ ਪਜਾਮਾ ਪਾ ਲਿਆ ਜੀ। ਦੇਖਦੇ ਆ ਜੀ ਅੱਜ ਰੋਟੀ 'ਚ ਖਾਣ ਨੂੰ ਕੀ ਆ, ਦੇਖਦੇ ਆ ਜੀ ਕਿਚਨ ਕੀ ਬਣ ਰਿਹਾ। ਚਲੋ ਜੀ ਚੱਲ, ਕੀ ਬਣ ਰਿਹਾ ਜੀ ਅੱਜ ਕਿਚਨ ਵਿੱਚ?
ਧਨੀਏ ਵਾਲੇ ਪਰੌਂਠੇ।
ਧਨੀਏ ਦੇ ਪਰੌਂਠੇ।
ਹਰੇ ਧਨੀਆ। ਜਿੰਨੇ ਦੇ ਪਿੰਨੀਆਂ।
ਸਾਡੀ ਦੂਜੀ ਵੀਡੀਓ ਸ਼ੂਟ ਹੋ ਰਹੀ ਹੈ ਧਨੀਏ ਦੇ ਪਰੌਂਠੇ। ਤੁਹਾਨੂੰ ਇਹ ਵੀਡੀਓ ਇਹ ਜੋਤੀ ਮਾਨ ਫੈਮਿਲੀ ਤੇ ਮਿਲ ਜੂਗੀ, ਤੁਸੀਂ ਦੇਖ ਲਿਓ ਜਾ ਕੇ। ਪਰੌਂਠੇ ਬਣ ਚੁੱਕੇ ਆ, ਇੱਧਰ ਸਾਡੀ ਸਰਵ ਹੋ ਚੁੱਕੀ ਆ, ਇੱਧਰ ਸਾਡੀ ਥਾਲੀਆਂ ਲੱਗ ਰਹੀਆਂ। ਚੱਲਦੇ ਆ, ਬਾਕੀ ਸਾਰੇ ਥਾਲੀਆਂ ਲੱਗ ਚੁੱਕੀਆਂ। ਨਹੀਂ ਮੇਰੀ ਥਾਲੀ ਆ, ਪਾਪਾ ਦੀ ਥਾਲੀ ਆ।
ਅੱਛਾ ਤੇ
ਆ ਸਾਡੀ ਥਾਲੀ ਆ। ਇਹ ਸਾਡੀ ਰੋਟੀ ਜੀ, ਖਾ ਕੇ ਦੱਸਦੇ ਜੀ ਕਿੱਦਾਂ ਦੀ ਬਣੀ ਆ।
ਤੇਰੀ ਖਾਤਰ ਜਮਾਇਆ ਇੰਨਾ ਕਈ ਘਰ ਦਾ ਦਹੀਂ ਆ ਮੱਝ ਦਾ।
ਮਿਲਦੇ ਜੀ ਤਿਆਰ ਹੋਣ ਲੱਗੇ। ਅਸੀਂ ਤਿਆਰ ਹੋ ਗਏ ਆ ਜੀ, ਸਾਡੀ ਜਾਣ ਦੀ ਤਿਆਰੀ ਹੋ ਰਹੀ ਆ। ਦੇਖੋ ਜੀ, ਮੈਂ ਗੁੱਤ ਵੀ ਕਰ ਲਈ ਆ ਤੇ ਤੁਹਾਨੂੰ ਆਪਣੀ ਫਾਈਨਲ ਲੁੱਕ ਦਿਖਾ। ਫਾਈਨਲ ਲੁੱਕ ਆ ਟੀ-ਸ਼ਰਟ, ਜੀਨ। ਚਲੋ ਜੀ ਚੱਲਦੇ ਆ ਜੀ, ਉੱਥੇ ਜਾ ਕੇ ਮਿਲਦੇ ਆ। ਦੇਖੋ ਜੀ, ਅਸੀਂ ਤਿਆਰ ਹੋ ਚੁੱਕੇ ਆ ਜੀ, ਫਾਈਨਲ ਲੁੱਕ, ਜੀਨ ਤੇ ਬਲੈਕ ਟੀ-ਸ਼ਰਟ ਤੇ ਜੈਕਟ। ਤੇ ਹੁਣ ਜੀ ਸਾਡੀ ਤਿਆਰੀ ਹੈ ਜੀ ਜਾਣ ਦੀ। ਅਸੀਂ ਤਿਆਰ ਹੋ ਚੁੱਕੇ ਆ, ਸਾਡੀ ਘੜੀ ਆ ਤੇ ਆ ਸਾਡਾ ਹੈਗਾ ਕੜਾ।
ਜਾਓ ਦਵਾ ਦੋ ਇਹਨੂੰ ਜਾ। ਦੇਖ ਲਓ। ਕਹਿਣਾ ਤਾਂ ਮੰਨਦੀ ਆ, ਇਦਾਂ ਦੀ ਨਹੀਂ, ਆਮ ਬੱਚਿਆਂ ਵਾਂਗੂ ਨਹੀਂ, ਜਿੱਦੀ ਜਿਹੀ ਨਹੀਂ ਹੈਗੀ।
ਲੋ ਉੱਧਰ ਦਿਖਾਓ ਵੀਡੀਓ।
ਛੱਡ ਦੇ ਹੱਥ।
ਲੱਗਦੀ ਹੈ ਨਾ।
ਬਸ
ਇਹ ਤੁਸੀਂ ਲਾਈਵ ਹੋ?
ਹੈਂ?
ਲਾਈਵ ਹੋ ਇਸ ਟਾਈਮ ਤੁਸੀਂ?
ਨਹੀਂ, ਲਾਈਵ ਨਹੀਂ, ਵੀਡੀਓ ਪਾਉਣੀ ਆ ਚੈਨਲ ਤੇ।
ਭਾਜੀ, ਫਿਰ ਤੁਹਾਡੇ ਦੋਨਾਂ ਦੀ ਮੈਰਿਡ ਹੋਈ ਹੈ, ਉਹ ਦੋਨਾਂ ਭਾਈਆਂ ਦੀ?
ਦੋਨੇ ਮੈਰਿਡ ਹੈ।
ਫਿਰ ਭੁਲੇਖਾ ਭੁਲੂਖਾ ਤਾਂ ਨਹੀਂ ਪੈਂਦਾ? ਅੱਛਾ।
ਮੁੰਦਰਾਂ ਪਾ ਲਈਆਂ ਜੀ।
ਹੋ ਗਿਆ 2100।
ਮੁੰਦਰਾਂ ਪਾ ਲਈਆਂ।
ਦੋ ਕਰਾ।
ਚਲੋ ਜੀ, ਹੁਣ ਜੀ ਹੋਰ ਕਿਤੇ ਦੇਖਦੇ ਕਿੱਥੇ ਜਾਣਾ ਹੈ, ਚਲੋ ਜੀ ਚੱਲਦੇ ਹਾਂ। ਨਹੀਂ ਹੈ ਤਿੰਨ ਚਾਰ ਜੀ ਸਾਨੂੰ ਆਪ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਆ ਅਸੀਂ। ਹੈ।
ਦੇਖ ਲਾ ਜੇ ਕੋਈ।
ਦੇਖਣ ਅਸੀਂ ਸੂਟ ਦੇਖਣ ਆਏ ਆ ਜੀ।
ਲੱਗੀ ਆ।
ਅੱਜ ਸ਼ਹਿਰ ਵੀ ਘੁੰਮ ਆਏ ਆ ਤੇ ਅਸੀਂ ਸ਼ਾਪਿੰਗ ਵੀ ਕਰ ਲਈ ਆ ਤੇ ਮੂਲੀਆਂ ਵੀ ਲੈ ਲਈਆਂ ਤੇ ਜੱਟ ਦੇ ਕੰਨਾਂ 'ਚ ਮੁੰਦਰਾਂ ਵੀ ਪੈ ਗਈਆਂ। ਤੇ ਮਿਲਦੇ ਆ ਜੀ ਨੈਕਸਟ ਵਲੌਗ ਵਿੱਚ। ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਚਲੋ ਜੀ।